ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਸਭ ਤੋਂ ਪਹਿਲਾਂ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਵੀਡੀਓ ਲਾਈਕ ਕਰ ਦਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦਾ ਟਾਈਟਲ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਅੱਜ ਅਸੀਂ ਵਿਸ਼ਾ ਵਸਤੂ ਰਹਿਰਾਸ ਸਾਹਿਬ ਜੀ ਦੇ ਉੱਤੇ ਗੱਲ ਕਰਾਂਗੇ। ਰਹਿਰਾਸ ਸਾਹਿਬ ਸਾਡੇ ਨਿਤਨੇਮ ਦੀ ਬਾਣੀ ਦਾ ਇੱਕ ਅੰਗ ਹੈ। ਅਸੀਂ ਇਸ ਨੂੰ ਰਹਿਰਾਸ ਵੇਲੇ, ਮਤਲਬ ਕਿ ਸੰਧਿਆ ਵੇਲੇ, ਸ਼ਾਮ ਦੇ ਵੇਲੇ ਪੜ੍ਹਦੇ ਹਾਂ। ਹਰ ਰੋਜ਼ ਸ਼ਾਮ ਨੂੰ ਰਹਿਰਾਸ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ। ਤੁਹਾਡੇ ਉੱਤੇ ਕੇਂਦਰੀ ਭਾਵ ਦਿਸਦਾ ਹੋਏਗਾ, ਅਧਿਆਤਮਕ ਉਤਸ਼ਾਹ ਅਤੇ ਸ਼ਕਤੀ। ਰਹਿਰਾਸ ਸਾਹਿਬ ਦਾ ਪਾਠ ਸਿੱਖਾਂ ਨੂੰ ਰੋਜ਼ਾਨਾ ਸ਼ਾਮ ਨੂੰ ਕਰਨਾ ਚਾਹੀਦਾ ਹੈ। ਇਹ ਬਾਣੀ ਸਿੱਖਾਂ ਨੂੰ ਰੋਜ਼ਾਨਾ ਮਿਹਨਤ ਕਰਨ ਤੋਂ ਬਾਅਦ ਅਧਿਆਤਮਕ ਤਾਕਤ ਅਤੇ ਸ਼ਕਤੀ ਦਿੰਦੀ ਹੈ। ਰੱਬ ਦੀ ਸ਼ਰਨ ਅਤੇ ਦਇਆ। ਇਸ ਵਿੱਚ ਵਾਹਿਗੁਰੂ ਦੇ ਸਫਲਤਾ ਅਤੇ ਦਇਆ ਦੀ ਗੱਲ ਕੀਤੀ ਗਈ ਹੈ, ਜੋ ਕਿ ਸਾਰੇ ਦੁੱਖਾਂ ਤੇ ਮੁਸ਼ਕਲਾਂ ਤੋਂ ਮੁਕਤ ਕਰਦਾ ਹੈ। ਵਿਸ਼ਵਾਸ ਅਤੇ ਸਬਰ। ਇਹ ਬਾਣੀ ਸਿੱਖਾਂ ਨੂੰ ਵਿਸ਼ਵਾਸ, ਸਬਰ, ਧੀਰਜ ਨਾਲ ਜੀਵਨ ਦੇ ਸਾਰੇ ਚੁਣੌਤੀਆਂ ਦਾ ਸਾਹਮਣਾ ਕਰਨ ਦੀ ਪ੍ਰੇਰਨਾ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।